ਧੂ ਧੂ ਕਰੀ ਪਾਗੇ ਜੁਤਨ ਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਪ੍ਰੰਤਸ ਸਾਹਿਬ ਜੀ ਮਹਲਾ ਮਹਣ ਰਜਾ ਆਮ ਸਤ ਗੁਰ ਆਇਓ शर तुहारि सतगुरि आहियो शरण तुारी सतगुरे आहियो शर तुहारि ਸਤਗੁਰ ਆਇਓ ਬਹੁ ਸ਼ਰਣ ਤੁਹਾਰੀ ਸਤਗੁਰ ਆਇਓ ਸ਼ਰਣ ਤੁਹਾਰੀ ਮਿਲੈ ਸੁਖ ਨਾਮ ਹਰਿ ਸੁਭਾ ਸੋਭਾ ਮਿਲੈ ਸੁਖ ਤਨ ਆਂਹਾਰ ਸੁਭਾ ਚੈਨ ਅਲਹਿ ਹਰ ਨਾਰੀ ਦੀ ਤੇਰਨਾ ਹੇ ਨਾਰਾ ਹਾ ਰੀ ਦੀ ਸਤ ਗੁਰਿਆ ਸਰਨ ਤੁਹਾਰੀ ਸਤ ਗੁਰ ਆਇਓ ਚੜਣ ਤੁਹਾਰੀ ਸੁਖੁ ਲਾਇਆ ਸਰਣ ਤੁਹਾਰੀ ਮਿਲੈ ਸੁਖ ਨਾਮ ਅਰ ਸੂਭਾ ਚਿੰਤਾ ਹੈ ਹਮਾਰੀ ਚਿੰਤਾ ਹੈ ਹਮਾ ਦੀ ਸਤ ਗੁਰ ਆਹਜੋ ਸਰਣ ਤੁਹਾਰੀ ਸਤ ਗੁਰ ਆਜੋ ਹੋ ਹੁਸ਼ ਤੋਪ ਵਾਰੀ ਲੇਖਾ ਛੋੜ ਲੇਖਾ ਛੋੜ ਲੇਖਾ ਛੋੜ

ਅਲੇਖ ਸੁਟੇ ਹਮਨੇ ਲੁੰਨੇ ਉਹ ਕਾਰੀ ਹਮਦੇ ਹੋਇ ਉਘਾਰੀ हम ने मुल्ले ले उबा लत ली हम ने मुल्ले ले धार ली नाम हरगुन कौर है वाहि गुरु जी का खालसा वाहि गुरु जी फतेह आज चौथे पारस श्री गुरु रामदास जी दे गुरु दाता बख्शी ਇਹ ਸਭ ਸੰਤਾਂ ਲੱਖ ਲੱਖ ਵਧਾਈਆਂ ਹੋਣ ਜੀ ਅੱਜ ਉਹ ਦਿਨ ਸੀ ਕਿ ਤੀਜੀ ਪਾਸ਼ਾ ਸ਼੍ਰੀ ਅਮਰਦਾਸ ਜੀ ਨੇ ਪਈ ਜੇਠਾ ਜੀ ਨੂੰ ਗੁਰਦੁਖਤ ਗੱਦੀ ਬਖਸ਼ੀ ਤੇ ਅੱਜ ਜਿਹੜੀ ਕਿ ਸੁੰਦਰ ਆਸਪਾਜੀ ਕਿਚਨ ਤੇ ਇਹ ਬਹੁਤ ਹੀ ਤੇ ਨਜ਼ਾਰਾ ਆਇਆ ਅੱਜ ਤੱਕ ਵੇਖਣ ਨੂੰ ਮਿਲਿਆ ਤੇ ਸੰਤਾਂ ਦਸ਼ਮੀ ਕਰਾਈ ਸੀ ਅਮੰਦਰ ਸਾਧ ਜੀ ਤੇ ਆਤਿਵਾਚੀ ਦੇਖੀ ਮਾਨਾਂ ਦੇ ਮਿਲ ਕੇ ਸੰਗਤ ਦਾ ਬੋਲ ਆਸੀ ਸੀ ਚੰਗਾ ਚਾਹੋਗੇ ਕਿ ਇਸ ਸ਼੍ਰੀ ਗੁਰੂ ਅਮਰਦਾਸ ਦੇ ਆਉਣਾ ਚਾਹੀਦੇ ਦਰਸਨ ਦੀ ਸੰਗੀਤ ਜੀ ਉਹ ਕੀ ਅਰਦਾਸ ਕਰਨੇ ਚਾਹੁੰਦੇ ਆ ਕਿ ਜੇ ਅਰਦਾਸ ਕਰਨਗੇ ਉਹ ਹਮੇਸ਼ਾ ਪੂਰੀ ਹੋਵੇ ਕਿ ਅੱਜ ਗੁਰਿਆਈ ਦਿਵਸ ਸੀ ਗੁਰੂ ਰਾਮਦਾਸ ਜੀ ਦਾ ਤੁਸੀਂ ਕਹਿੰਦੇ ਜੇ ਕੀ ਕਹਿਣਾ ਚਾਹੋਗੇ ਸੰਗੀਤ ਵਾਹਿਗੁਰਜੀ ਦਾ ਕਾਲ ਸਾ ਵਾਹਿਗੁਰਜੀ ਕੀ ਫਤਿਹ ਜੀ ਹਾਂ ਜੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਸੀਗਾ ਅੱਜ ਚੌਥੀ ਪਾਤਸ਼ਾਹੀ ਨੂੰ ਜਿਹੜੀ ਗੁਰਤਾ ਗੱਦੀ ਜਿਹੜੀ ਅੱਜ ਮਿਲੀ ਸੀਗੀ ਅੱਜ ਉਸ ਬੰਧ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਦਰਸ਼ਨ ਕਰ ਰਹੀਆਂ ਨੇ ਵੈਸੇ ਤੇ ਹਰ ਵੇਲੇ ਸੰਗਤਾਂ ਜਿਹੜੀਆਂ ਭਰਪੂਰ ਮਾਤਰਾ ਦੇ ਵਿੱਚ ਹੁੰਦੀਆਂ ਨੇ ਅੱਜ ਇੱਕ ਕਹਿ ਲਓ ਵੀ ਇੱਕ ਸਪੈਸ਼ਲ ਦੇਣ ਹੈ ਜਦੋਂ ਚੌਥੀ ਪਾਤਸ਼ਾਹੀ ਨੂੰ ਜਿਹੜੇ ਚੌਥੇ ਗੁਰੂ ਨਾਨਕ ਨੂੰ ਜਦੋਂ ਜਿਹੜੀ ਗੱਦੀ ਮਿਲੀ ਸੀਗੀ ਤੇ ਅੱਜ ਬਹੁਤ ਵਧੀਆ ਸੁੰਦਰ ਆਤਿਸ਼ਬਾਜੀ ਹੋਈ ਏ ਤੇ ਸੰਗਤਾਂ ਜਿਹੜੀਆਂ ਨੇ ਉਹ ਇਸ ਚੀਜ਼ ਦਾ ਲਾਹਾ ਲੈਣ ਡੀਆਂ ਨੇ ਕੋਈ ਵੇਖੋ ਕਿ ਕੋਈ ਕਿਸੇ ਸਾਈਡ ਤੇ ਬਹਿ ਕੇ ਕੋਈ ਬਾਣੀ ਪੜਨ ਡਿਆ ਏ ਕੋਈ ਕੀਰਤਨ ਸਰਵਣ ਕਰਨ ਡਿਆ ਤੇ ਜਿਹੜੇ ਆਪਣੇ ਜਿਹੜੇ ਪਾਪ ਆ ਉਹ ਧੋਤੇ ਜਾਣ ਡੇ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਲੋਕ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ ਜੇ ਇੱਥੇ ਆ ਕੇ ਔਰ ਸੰਗਤਾਂ ਮਤਲਬ ਬਹੁਤ ਖੁਸ਼ ਏ ਅੱਜ ਦੇ ਦਿਨ ਨੂੰ ਮਤਲਬ ਆਪਾਂ ਕਹਿ ਸਕਦੇ ਆਂ ਕਿ ਇੱਕ ਪਵਿੱਤਰ ਦਿਹਾੜਾ ਏ ਜੀ ਜਦੋਂ ਚੌਥੀ ਪਾਤਸ਼ਾਹ ਨੂੰ ਗੁਰਤਾ ਗੱਦੀ ਮਿ ਨਰਿੰਦਰਪਾਲ ਸਿੰਘ ਜੀ ਅੱਜ ਜੀ ਗੁਰੂ RAMDAS ਜੀ ਜੀਰ ਆਈ ਦੀ ਵਰਤੀ ਤੇ ਪਰਵਾਣਾ ਬਾਈ ਤੇ ਕੀ ਕਹਿਣਾ ਚਾਹੋਗੇ ਆਤਿਸ਼ਵਾਦੀ ਦੇ ਕੀ ਹੈ ਅੱਜ ਤਨ ਤਨ ਸ੍ਰੀ ਗੁਰੂ RAMDAS ਜੀ ਜਿਨ੍ਹਾਂ ਦਾ ਅੱਜ ਗੁਰਤਾ ਗਦੀ ਦਿਵਸ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਗੁਰਤਾ ਗਦੀ ਸੌਂਪੀ ਅਸੀਂ ਬੜੇ ਵੱਡ ਭਾਗੇ ਆ ਜਿਹੜੇ ਗੁਰ RAMDAS ਜੀ ਦੇ ਚਰਨਾਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਹਿੰਦੇ ਆ ਅੱਜ ਆਏ ਦਰਸ਼ਕਾਂ ਬਹੁਤ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇੱਥੇ ਆਈਆਂ ਨੇ ਅੱਜ ਦਰਸ਼ਨ ਕੀਤੇ ਬਹੁਤ ਆਨੰਦ ਆਇਆ ਬਹੁਤ ਸੋਨਾ ਅੱਜ ਦੀਪਮਾਲਾ ਕੀਤੀ ਗਈ ਤੇ ਸਾਰੀਆਂ ਸੰਗਤਾਂ ਨੂੰ ਇਹ ਦਾਸ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਅੱਜ ਦੇ ਦਿਹਾੜੇ ਦੀ ਤੇ ਗੁਰੂ ਅਮਰਦਾਸ ਜੀ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਆਪਣੇ ਚਰਨਾਂ 'ਚ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ